ਸਾਡਾ ਜੀ ਓਠੀਆਂ ਪਿੰਡ, ਨਰਿੰਦਰ ਸਿੰਘ ਝੂਰਾ।
ਹਾਂਜੀ।
ਤੇ ਇੱਥੇ ਆਏ ਵਸੀਕਾ ਸਾਹਿਬ ਕੋ, ਸਤਪਾਲ ਜੀ ਕੋ। ਇਹਨਾਂ ਨੇ ਅੱਜ ਦੱਸਿਆ ਵੀ ਮਾਨ ਸਰਕਾਰ ਨੇ ਜਿਹੜਾ ਕਰ ਦਿੱਤਾ ਨਾ Punjabi ਦੇ ਵਿੱਚ ਸਾਰੀ ਲਿਖਤਾ ਪੜਤੀ ਦਾ ਕੰਮ, ਇਹ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ। ਅਸੀਂ ਤੇ ਮਾਂ ਬੋਲੀ ਆ ਸਾਡੀ ਇਹ, ਤੇ ਬਹੁਤ ਅਸੀਂ ਇਹ ਤੋਂ ਤੇ ਖੁਸ਼ ਹਾਂ।
ਕਿੰਨੀ ਕੁ ਰਾਹਤ ਮਿਲੂਗੀ ਜੀ?
ਹਾਂਜੀ।
ਕਿੰਨੀ ਕੁ ਰਾਹਤ ਮਿਲੂਗੀ?
ਇਹ ਜੀ ਸਾਨੂੰ ਤੇ ਸਾਰੀ ਰਾਹਤ ਹੀ ਆ, ਪੰਜਾਹ ਸੌ ਪਰਸੈਂਟ ਹੀ ਰਾਹਤ ਆ। ਕਿੱਥੇ ਅੰਗਰੇਜ਼ੀ ਅਸੀਂ ਸਮਝਣੀ, ਲਿਖਣੀ, ਬੋਲਣੀ ਕਿੰਨੀ ਸਾਨੂੰ ਔਖੀ ਸੀ, ਤੇ ਇੱਥੇ ਹੁਣ ਸਾਨੂੰ ਦਵਾ ਦਵਾ ਇਹਨਾਂ ਨੇ ਜਿਹੜੀ ਗੱਲ, ਇੰਨੇ ਕੁ ਤਾਂ ਅਸੀਂ ਪੜ੍ਹੇ ਹੁੰਦੇ ਹੀ ਆ ਮਾੜੇ ਮੋਟੇ, ਤੇ Punjabi ਜਿਹੜੀ ਗੱਲ ਵੀ ਸਾਨੂੰ ਇਹ ਦੱਸਣਗੇ, ਅਸੀਂ ਸਮਝ ਲਵਾਂਗੇ ਉਸੇ ਵੇਲੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ। ਮੈਂ ਬੰਟੀ ਫੋਟੋ ਸਟੇਟ 'ਤੇ ਕੰਮ ਕਰਦਾ ਹਾਂ ਜੀ। ਮੈਂ ਲਗਾਤਾਰ ਰਜਿਸਟਰੀਆਂ ਲਿਖਦਾ ਸੀ ਤੋ ਮੈਨੂੰ ਬਹੁਤ ਦਿੱਕਤ ਆਉਂਦੀ ਸੀ, ਜੋ ਕਿ ਉਰਦੂ ਭਾਸ਼ਾ ਦੇ ਵਿੱਚ ਰਜਿਸਟਰੀਆਂ ਲਿਖਦੇ ਸੀ। ਤੋ ਹੁਣ ਮਾਨ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ ਕਿ ਹੁਣ ਆਪਾਂ Punjabi ਵਿੱਚ ਰਜਿਸਟਰੀਆਂ ਲਿਖਦੇ ਹਾਂ, ਕਿ ਬਹੁਤ ਵਧੀਆ ਮਾਨ ਸਰਕਾਰ ਦਾ ਉਪਰਾਲਾ ਹੈ ਅਤੇ ਬਹੁਤ ਵਧੀਆ ਮਾਨ ਸਰਕਾਰ ਨੇ ਕੀਤਾ ਹੈ, ਕਿਉਂਕਿ ਹੁਣ ਜਿਹੜਾ ਰਜਿਸਟਰੀ ਸਾਡੇ ਕੋਲ ਲਿਖਾਉਣ ਆਉਂਦਾ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਬਹੁਤ ਵਧੀਆ ਆਪ ਮਤਲਬ ਆਪਣੇ ਬੱਚੇ ਨੂੰ ਪੜ੍ਹਾ ਕੇ ਅਤੇ ਆਪ ਸਾਈਨ ਕਰਦਾ।
ਕਿਤੇ ਨਾ ਕਿਤੇ ਪਹਿਲਾਂ ਡਾਊਟ ਵੀ ਹੁੰਦਾ ਸੀ, ਕਿਤੇ ਲੋਕੀ ਕਹਿੰਦੇ ਵੀ ਸੀ ਕਿ ਤੁਸੀਂ ਕਿ ਪਤਾ ਨਹੀਂ ਕੀ ਲਿਖ ਦਿੱਤਾ, ਇਸ ਚੀਜ਼ ਦਾ ਵੀ ਗੱਲ ਹੋ
ਹਾਂਜੀ ਹਾਂਜੀ, ਕਈ ਜਿਹੜੇ ਜਿਹੜੇ ਰਜਿਸਟਰੀਆਂ ਲਿਖਾਉਣ ਆਉਂਦੇ ਸੀ, ਉਹ ਮਤਲਬ ਡਾਊਟ ਕਰਦੇ ਸੀ ਵੀ ਕਿਤੇ ਨਾ ਕਿਤੇ ਤੁਸੀਂ ਗਲਤ ਵਰਡਿੰਗ ਲਿਖਤੀ ਹੈ। ਬਾਕੀ ਹੁਣ ਆਪਾਂ ਕੋਈ ਵੀ ਜਿਹੜਾ ਜਿਹੜਾ ਵੀ ਆਉਂਦਾ ਸਾਡੇ ਕੋਲ, ਕੋਈ ਵੀ ਕਲਾਇੰਟ ਜਿਹੜਾ ਵੀ ਰਜਿਸਟਰੀ ਲਿਖਾਉਣ ਆਉਂਦਾ, ਉਹ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਆਪ ਪੜ੍ਹ ਕੇ ਅਤੇ ਸਾਈਨ ਕਰ ਸਕਦਾ।
ਮੈਂ ਸਰ ਸਤਪਾਲ ਸਿੰਘ ਵਸੀਕਾ ਨਵੀਸ, ਤਹਿਸੀਲ ਕੰਪਲੈਕਸ ਅਜਨਾਲਾ, ਬਤੌਰ ਵਸੀਕਾ ਨਵੀਸ ਕੰਮ ਕਰ ਰਿਹਾ। ਭਗਵੰਤ ਮਾਨ ਸਰਕਾਰ ਨੇ ਜਿਹੜੇ ਵੀ ਕੰਮ ਕੀਤੇ ਨੇ, ਬਹੁਤ ਵਧੀਆ ਕੀਤੇ ਨੇ। ਅੱਜ ਹੀ ਸਾਨੂੰ ਮੋਬਾਈਲ 'ਤੇ ਮਿਲਿਆ ਕਿ Punjabi 'ਚ ਰਜਿਸਟਰੀਆਂ ਦੇ ਲਿਖਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਹੈ। ਬਹੁਤ ਚੰਗੀ ਗੱਲ ਹੈ। ਸਾਡਾ ਜਿੰਨਾ ਬਾਰਡਰ ਬੈਲਟ ਹੈ, ਵਿਚਾਰੇ ਅਨਪੜ੍ਹ ਲੋਕ ਆਉਂਦੇ ਸੀ, ਬੜਾ ਕਈ ਗੱਲਾਂ ਸਮਝਾਉਣੀਆਂ ਔਖੀਆਂ ਸੀ, ਜਿਹੜੀਆਂ ਹੁਣ ਸਾਨੂੰ ਸੌਖੀਆਂ ਹੋ ਜਾਣਗੀਆਂ ਅਤੇ ਸਾਰਾ ਕੰਮ Punjabi 'ਚ ਕਰਨ ਨਾਲ ਵਸੀਕਾ ਨੂੰ ਵੀ ਸਾਨੂੰ ਵੀ ਸੌਖ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਰਕਾਰ ਨੇ ਅੱਜ Punjabi ਭਾਸ਼ਾ ਰਜਿਸਟਰੀਆਂ ਦੇ ਵਿੱਚ, ਹੋਰ ਡਾਕੂਮੈਂਟਾਂ ਵਿੱਚ ਲਾਗੂ ਕੀਤੀ ਆ, ਤੇ ਬਹੁਤ ਵਧੀਆ ਫੈਸਲਾ, ਸ਼ਲਾਘਾਯੋਗ ਕਦਮ ਹੈ ਸਰਕਾਰ ਦਾ, ਕਿਉਂਕਿ ਸਾਡੀ Punjabi ਭਾਸ਼ਾ ਜਿਹੜੀ ਆ ਉਹ ਸਹੀ ਸਹੀ ਖਤਮ ਹੋਣ ਦੇ ਕਗਾਰ 'ਤੇ ਜਾ ਰਹੀ ਸੀ। ਅੱਜ ਜਿਹੜੀ ਇਹ Punjabi ਭਾਸ਼ਾ ਨਾ, ਇਹਨੂੰ ਉੱਚਾ ਚੁੱਕਣ ਵਾਸਤੇ ਬਹੁਤ ਵਧੀਆ ਕਦਮ ਹੈ। ਬੱਚਿਆਂ ਨੂੰ ਵੀ ਇਹ ਇੱਥੋਂ ਤੱਕ ਕਿ ਬੱਚੇ ਵੀ ਜਿਹੜੇ ਉਹ Punjabi ਭਾਸ਼ਾ ਜਿਹੜੀ ਆ ਉਹ ਸਿੱਖਣਗੇ। ਇਸ ਕਰਕੇ ਰਜਿਸਟਰੀਆਂ ਜਿਹੜੇ ਆ ਜਾਂ ਹਲਫੀਆ ਬਿਆਨ ਆ, ਇਹ ਸਾਰੇ ਹੈਗੇ ਸੀਗੇ ਅੰਗਰੇਜ਼ੀ ਦੇ ਵਿੱਚ ਲਿਖਦੇ ਸੀ ਜਾਂ ਉਰਦੂ ਦੇ ਵਿੱਚ ਸੀਗੇ। ਉਹਦੇ ਕਰਕੇ ਫਿਰ ਸਾਨੂੰ ਪੜ੍ਹਾਉਣ ਵਾਸਤੇ ਵੀ ਦਿੱਕਤ ਸੀ। ਇਹਦੇ ਵਿੱਚ ਬੰਦਾ ਆਪ ਪੜ੍ਹ ਕੇ ਅਤੇ ਆਪ ਸਾਈਨ ਕਰ ਸਕਦਾ। ਵਧੀਆ ਫੈਸਲਾ, ਸ਼ਲਾਘਾਯੋਗ ਕਦਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਿਹੜਾ ਸਰਕਾਰ ਨੇ ਫੈਸਲਾ ਲਿਆ ਜੀ, ਬਹੁਤ ਵਧੀਆ ਵਧੀਆ ਲਿਆ ਜੀ। ਇਹ ਫੈਸਲਾ ਜਿਹੜਾ ਆ ਸਰਕਾਰ ਨੇ ਲੋਕਾਂ ਵਾਸਤੇ ਇਹ ਫੈਸਲਾ ਬਹੁਤ ਵਧੀਆ, ਕਿਉਂਕਿ ਜਿਹੜੀਆਂ ਰਜਿਸਟਰੀਆਂ ਸੀ ਉਹਦੇ ਵਿੱਚ ਕੁਝ ਜਿਹੜੇ ਵਰਡ ਸੀ ਉਰਦੂ ਵਿੱਚ ਵਰਤੇ ਜਾਂਦੇ ਸੀ, ਜਿਸ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਸੀ, ਠੀਕ ਹੈ ਜੀ। ਤੇ ਜਿਹੜਾ ਹੁਣ ਜਿਹੜੀ ਆਪਣੀ ਮਾਂ ਬੋਲੀ Punjabi ਆ, ਉਹ Punjabi ਵਿੱਚ ਰਜਿਸਟਰੀਆਂ ਲਿਖੀਆਂ ਜਾਣਗੀਆਂ, ਹਰ ਇੱਕ ਨੂੰ ਪਤਾ ਲੱਗੂਗਾ। ਸਾਈਨ ਕਰਨ ਤੋਂ ਪਹਿਲਾਂ ਹਰ ਕੋਈ ਆਪ ਪੜ੍ਹ ਸਕਦਾ, ਆਪਣੇ ਬੱਚਿਆਂ ਨੂੰ ਪੜ੍ਹਾ ਸਕਦਾ। ਜਿਹੜੇ ਉਰਦੂ ਉਰਦੂ ਦੇ ਵਰਡ ਸੀ ਭਾਜੀ, ਉਹ ਨਹੀਂ ਲੋਕਾਂ ਨੂੰ ਪਤਾ ਲੱਗਦੇ। ਇਹ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ। ਇਹ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹ ਨਹੀਂ ਕੀਤਾ ਸੀ, ਇਹ ਮਾਨ ਸਰਕਾਰ ਨੇ ਜੋ ਕੀਤਾ ਬਹੁਤ ਫੈਸਲਾ ਵਧੀਆ ਕੀਤਾ ਭਾਜੀ।
ਕੀ ਤੁਸੀਂ ਦੁਕਾਨਦਾਰ ਹੋ, ਰਜਿਸਟਰੀਆਂ ਲਿਖਦੇ ਹੋ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਫਾਇਦਾ ਹੋਏਗਾ ਇਸ ਚੀਜ਼ ਦਾ?
ਭਾਜੀ ਬਹੁਤ ਜ਼ਿਆਦਾ ਜੀ। ਕੁਝ ਜਿਹੜੇ ਉਰਦੂ ਉਰਦੂ ਦੇ ਵਰਡ ਸੀ ਭਾਜੀ, ਉਹ ਤੇ ਸਾਨੂੰ ਵੀ ਨਹੀਂ ਸਮਝ ਲੱਗਦੇ ਸੀ, ਤੇ ਜਿਹੜਾ ਇਹ ਮਾਨ ਸਾਹਿਬ ਨੇ ਇਹਦਾ ਕੀਤਾ ਆ ਜੀ, ਇਹ ਬਹੁਤ ਵਧੀਆ ਕੀਤਾ। ਉਹਦਾ ਸਾਨੂੰ ਵੀ ਫਾਇਦਾ, ਲੋਕਾਂ ਨੂੰ ਵੀ ਫਾਇਦਾ ਆ ਜੀ।